ਲਓ ਵੀ ਵੇਖੋ ਮੇਰੇ ਵੀਰੋ ਤੇ ਭੈਣੋ ਤੇ ਭਰਾਵੋ, ਕਰੋ ਇੰਜੋਏ। ਮੋਹਾਲੀ ਬ੍ਰਿਜ, ਨਦੀ, ਕੈਫੇ ਦੇਖੋ, ਇਹ ਕੈਫੇ ਬਣਿਆ ਹੈ। ਮਨਾਲੀ ਤੋਂ ਥੋੜ੍ਹਾ ਜਿਹਾ 4-5 ਕਿਲੋਮੀਟਰ ਪਿਛਾਂਹ ਹੈ। ਟੈਂਟ ਸਿਸਟਮ, ਮੰਨ ਲਓ ਉੱਥੇ ਰਹਿ ਸਕਦੇ ਹਾਂ ਆਪਾਂ, ਰੂਮ ਬਣੇ ਬੜੇ ਵਧੀਆ। ਇਹ ਆ ਝੀਲ ਦੇ ਕਿਨਾਰੇ ਤੇ ਆ। ਹੋਟਲ, ਰੈਸਟੋਰੈਂਟ ਸਾਰਾ ਕੁਝ ਵਿੱਚ ਆ। ਤੁਹਾਨੂੰ ਕਮਰੇ ਦਿਖਾਉਣੇ ਇਹਦੇ। ਇੱਥੇ ਮਿਨੀਮਮ ਮਿਲ ਜਾਂਦਾ, ਮੰਨ ਲਓ 1500 ਰੁਪਏ 'ਚ ਇੱਕ ਟੈਂਟ ਮਿਲ ਜਾਂਦਾ। ਤੁਹਾਨੂੰ ਅੰਦਰੋਂ ਦਰਸ਼ਨ ਕਰਾਉਣੇ ਟੈਂਟ ਦੇ। ਦੇਖੋ ਟੈਂਟ, ਬਹੁਤ ਹੀ ਸ਼ਾਨਦਾਰ ਲੋਕੇਸ਼ਨ ਹੈ, ਵਿਊ ਆ। ਦੇਖੋ ਅੰਦਰੋਂ ਕਮਰਾ, ਬਹੁਤ ਹੀ ਵਧੀਆ ਲਗਜ਼ਰੀ ਲਾਈਫ, ਲਗਜ਼ਰੀ ਬਾਥਰੂਮ ਬਣਿਆ, ਬਹੁਤ ਵਧੀਆ। ਦੇਖੋ ਵੀ ਦੇਖਣ ਨੂੰ ਹੀ ਟੈਂਟ ਹੈ, ਕਮਰੇ ਤੋਂ ਘੱਟ ਨਹੀਂ ਹੈ। ਲੋਕੇਸ਼ਨ ਦੇਖੋ ਬਾਹਰ, ਇਹ ਇੱਥੇ ਕਿਨਾਰੇ ਤੇ ਨਦੀ ਵਗਦੀ ਹੈ, ਮੰਨ ਲਓ ਝਰਨਾ। ਇੱਥੇ ਐਕਟੀਵਿਟੀਆਂ ਵੀ ਹੈਗੀਆਂ, ਬਾਕੀ ਮੌਸਮ ਕੱਲ੍ਹ ਖਰਾਬ ਸੀਗਾ, ਇਸ ਕਰਕੇ ਐਕਟੀਵਿਟੀਆਂ ਬੰਦ ਸੀ। ਦੇਖੋ, ਇੱਥੇ ਇਹਨਾਂ ਦਾ ਰੈਸਟੋਰੈਂਟ ਬਣਿਆ ਹੋਇਆ ਕੋਲ ਹੀ, ਜੋ ਮਰਜ਼ੀ ਖਾਓ ਪੀਓ। ਉਹ ਬ੍ਰਿਜ ਹੈ, ਬਾਕੀ ਲੋਕੇਸ਼ਨ ਵੀ ਬਹੁਤ ਘੈਂਟ ਆ। ਦੇਖੋ ਇਹਨਾਂ ਰੈਸਟੋਰੈਂਟ ਬਾਹਰ, ਅੰਦਰ ਵੀ ਹੈ, ਬਾਹਰ ਓਪਨ ਵੀ ਹੈ। ਇਹਨਾਂ ਦਾ ਮੈਨਿਊ ਹੈ, ਕਾਪੀ ਪੇਸਟ ਕਰਕੇ ਵੀਡੀਓ ਦੇਖ ਲਓ। ਬਾਕੀ ਦੇਖੋ, ਬਹੁਤ ਹੀ ਵਧੀਆ ਸ਼ਾਨਦਾਰ ਵਿਊ ਤੇ ਲੋਕੇਸ਼ਨ ਹੈ। ਬਾਰਿਸ਼ ਆ ਗਈ ਸੀ, ਗਰਮਾ ਗਰਮ ਪਕੌੜੇ ਖਾਣ ਨੂੰ ਮਨ ਕੀਤਾ। ਮੈਂ ਕਿਹਾ ਦਰਸ਼ਨ ਦੋਸਤਾਂ ਨੂੰ ਵੀ ਵਿਖਾ ਦਈਏ। ਬਾਰਿਸ਼ ਬਹੁਤ ਤੇਜ਼ ਹੋ ਗਈ। ਬਾਅਦ ਵਿੱਚ ਨਾ ਅਸੀਂ ਉੱਪਰ ਕੋਈ ਪਿੰਡ ਆ ਇੱਥੇ, ਉੱਥੇ ਕੋਈ ਮਹਾਰਾਜੇ ਦਾ ਕਿਲ੍ਹਾ ਕੁਲਾ ਹੋਏਗਾ ਕੋਈ, ਉਹ ਤੁਹਾਨੂੰ ਦਿਖਾਉਣੇ ਆ। ਜਾ ਰਹੇ ਹਾਂ ਅਸੀਂ ਉਹਦੇ ਉੱਪਰ ਵੱਲ ਨੂੰ। ਪਹਾੜੀਆਂ ਦੇ ਰਸਤੇ ਬਹੁਤ ਤੰਗ ਸੀ, ਸਿੰਗਲ ਰੋਡ ਸੀ, ਬਾਰਿਸ਼ ਬਹੁਤ ਸੀ ਇੱਕ ਤਾਂ। ਤੇ ਉੱਥੇ ਕੋਈ ਮੰਨ ਲਓ ਇਹਨਾਂ ਪਹੁੰਚ ਗਏ ਹਾਂ ਅਸੀਂ ਉੱਥੇ ਲੋਕੇਸ਼ਨ ਤੇ, ਤੁਹਾਨੂੰ ਦਿਖਾਉਣੇ ਆ ਵੀ ਰਾਜਾ ਸੀ ਕੋਈ 1849 ਈਸਵੀ ਚ, ਉਹ ਉੱਥੇ ਰਹਿੰਦਾ ਸੀ। ਹੁਣ ਤਾਂ ਉਹਨੂੰ ਹੋਟਲ 'ਚ ਕਨਵਰਟ ਕਰ ਦਿੱਤਾ। ਆਹ ਉਹ ਰਾਜੇ ਦਾ ਘਰ ਆ, ਦੇਖੋ, ਬਹੁਤ ਵਧੀਆ ਲੋਕੇਸ਼ਨ ਹੈ। ਹੁਣ ਤਾਂ ਇਹਨੂੰ ਹੋਟਲ 'ਚ ਕਨਵਰਟ ਕੀਤਾ ਮੰਨ ਲਓ। ਉਹ ਸਾਹਮਣੇ ਤੁਹਾਨੂੰ ਮੈਂ ਦਿਖਾਉਣਾ ਜ਼ੂਮ ਕਰਕੇ, ਆਹ ਰਾਜੇ ਰਾਣੀ ਦੀ ਫੋਟੋ ਲੱਗੀ ਆ। ਬਾਕੀ ਚਲੋ।